ਮਾਨਸਾ ਦਾ ਰਹਿਣ ਵਾਲਾ ਗੁਰਜੰਟ ਸਿੰਘ ਆਪਣੇ ਮੁੰਡੇ ਦੇ ਵਿਆਹ ਬਾਰੇ ਬੜਾ ਖੁਸ਼ ਹੈ। ਆਪਣੇ ਮੁੰਡੇ ਗਗਨਦੀਪ ਦੇ ਵਿਆਹ ਦਾ ਉਸ ਨੂੰ ਇੰਨਾ ਚਾਅ ਹੈ, ਸਾਰੀ ਰਾਤ ਨਹੀਂ ਸੀ ਸੁੱਤਾ। ਸਾਰੀ ਰਾਤ ਉਸਨੇ ਆਪਣੇ ਮੁੰਡੇ ਦੇ ਯਾਰਾਂ ਬੇਲੀਆਂ ਨਾਲ, ਆਪਣੇ ਦੋਸਤਾਂ ਮਿੱਤਰਾਂ ਨਾਲ, ਰਿਸ਼ਤੇਦਾਰਾਂ ਨਾਲ ਸਾਰੀ ਰਾਤ ਮਿਲ ਕੇ ਭੰਗੜੇ ਪਾਏ ਹਨ। ਨੋਟਾਂ ਦੇ ਨੋਟ ਆਪਣੇ ਰਿਸ਼ਤੇਦਾਰਾਂ ਤੋਂ, ਯਾਰਾਂ ਬੇਲੀਆਂ ਤੋਂ ਉਡਾ ਦਿੱਤੇ ਹਨ ਅਤੇ ਸਾਰੀ ਰਾਤ ਖੋਰੂ ਪਾਉਣ ਤੋਂ ਬਾਅਦ ਸਵੇਰੇ ਸਵੇਰ ਨਾਲ ਉੱਠ ਖੜਾ ਹੋਇਆ ਹੈ, ਕਿਉਂਕਿ ਰਾਤ ਨੂੰ ਉਸ ਨੂੰ ਨੀਂਦ ਨਹੀਂ ਆਈ। ਹੁਣ ਤਾਂ ਉਸ ਨੂੰ ਚਾਅ ਹੈ ਜਲਦੀ ਤੋਂ ਜਲਦੀ ਨੂੰਹ ਵਿਆਹ ਕੇ ਲਿਆਈਏ, ਸਾਡੇ ਘਰ ਦੇ ਵਿੱਚ ਵੀ ਨੂੰਹ ਹੋ ਜਾਵੇ, ਸਾਡਾ ਇਕਲੌਤਾ ਮੁੰਡਾ ਜਿਹੜਾ ਹੈ ਵਿਆਹਿਆ ਜਾਵੇਗਾ, ਵਧੀਆ ਉਸ ਦੀ ਜ਼ਿੰਦਗੀ ਅੱਗੇ ਬਤੀਤ ਹੋਵੇਗੀ। ਇਸ ਤਰ੍ਹਾਂ ਦੇ ਸੁਪਨੇ ਉਸ ਦੇ ਮਨ ਦੇ ਵਿੱਚ ਹਨ। ਲੇਕਿਨ ਰਾਤ ਦੀ ਪੀਤੀ ਜ਼ਿਆਦਾ ਦਾਰੂ ਹਜੇ ਤੱਕ ਨਹੀਂ ਉਤਰੀ। ਦੋਸਤੋ, ਆਪਣੇ ਮੁੰਡੇ ਦੇ ਨਾਲ ਤਿਆਰ ਹੁੰਦਾ ਹੈ, ਮੁੰਡੇ ਦੇ ਸਿਹਰਾ ਲੱਗਿਆ ਦੇਖ ਉਸ ਨੂੰ ਚਾਅ ਜਿਹੜਾ ਹੈ ਇੰਨਾ ਚੜ੍ਹ ਜਾਂਦਾ ਹੈ ਕਿ ਬਿਨਾਂ ਡੀਜਾ ਤੋਂ, ਬਿਨਾਂ ਢੋਲ ਤੋਂ ਭੰਗੜੇ ਪਾਉਣ ਲੱਗ ਜਾਂਦਾ ਹੈ। ਉਸ ਨੂੰ ਇੰਨਾ ਖੁਸ਼ ਦੇਖ ਕੇ ਆਸ-ਪਾਸ ਦੇ ਰਿਸ਼ਤੇਦਾਰ, ਦੋਸਤ ਮਿੱਤਰ ਵੀ ਬੜੇ ਖੁਸ਼ ਹਨ। ਦੋਸਤੋ, ਤਿਆਰੀ ਕੀਤੀ ਜਾਂਦੀ ਹੈ। ਸਾਢੇ ਕੁ ਦਸ ਵਜੇ ਸਾਰੇ ਆਪੋ ਆਪਣੀਆਂ ਗੱਡੀਆਂ ਦੇ ਵਿੱਚ, ਆਪੋ ਆਪਣੇ ਸਾਧਨਾਂ ਦੇ ਵਿੱਚ, ਜਿਸ ਵਿੱਚ ਵੀ ਉਹਨਾਂ ਨੇ ਬਰਾਤ ਦੇ ਨਾਲ ਜਾਣਾ ਹੈ, ਤਿਆਰ ਹਨ ਅਤੇ ਸਭ ਰਿਸ਼ਤੇਦਾਰ ਗੁਰਜੰਟ ਸਿੰਘ ਅਤੇ ਉਸ ਦਾ ਮੁੰਡਾ ਗਗਨਦੀਪ ਵਿਆਹ ਵਾਲੇ ਪਾਸੇ ਚਲੇ ਜਾਂਦੇ ਹਨ। ਦੋਸਤੋ, ਮਾਨਸਾ ਤੋਂ ਥੋੜੀ ਹੀ ਦੂਰ ਇੱਕ ਬੜੇ ਚੰਗੇ ਪੈਲਸ ਦੇ ਵਿੱਚ ਕੁੜੀ ਵਾਲਿਆਂ ਨੇ ਬਰਾਤ ਦਾ ਬੰਦੋਬਸਤ ਕੀਤਾ ਹੈ। ਬਰਾਤ ਵਾਸਤੇ ਵਧੀਆ ਉੱਥੇ ਪ੍ਰੋਗਰਾਮ ਬਣਾਏ ਹਨ। ਦੋਸਤੋ, ਉੱਥੇ ਪਹੁੰਚਦੇ ਹਨ। ਪਹੁੰਚਦੇ ਸਾਰ ਗਗਨਦੀਪ ਆਪਣੀਆਂ ਸਾਲੀਆਂ ਵੱਲੋਂ ਜੋ ਰਿਬਨ ਕਟਾਈ ਦੀ ਰਸਮ ਹੈ ਉਸ ਨੂੰ ਪੂਰਾ ਕਰਦਾ ਹੈ। ਉਸ ਤੋਂ ਪਹਿਲਾਂ ਮਿਲਣੀ ਦੀ ਰਸਮ, ਅਰਦਾਸ ਦੀ ਰਸਮ ਪੂਰੀ ਕੀਤੀ ਜਾਂਦੀ ਹੈ। ਰਿਬਨ ਕਟਾਈ ਤੋਂ ਬਾਅਦ ਬਰਾਤ ਅੰਦਰ ਆਉਂਦੀ ਹੈ। ਅੰਦਰ ਆਉਂਦੇ ਸਾਰ ਗੁਰਜੰਟ ਸਿੰਘ ਦਾ ਮੂੰਹ ਜਿਹੜਾ ਹੈ ਲੱਥ ਜਾਂਦਾ ਹੈ ਅਤੇ ਉਸ ਨੂੰ ਇੰਜ ਲੱਗਦਾ ਹੈ ਜਿਵੇਂ ਕਿ ਉਸ ਦੇ ਨਾਲ ਧੋਖਾ ਹੋਇਆ ਹੈ। ਅੰਦਰ ਆਉਂਦੇ ਸਾਰ ਉਸ ਨੂੰ ਅਹਿਸਾਸ ਹੋਇਆ ਵੀ ਵਿਆਹ ਤਾਂ ਇੱਥੇ ਸੋਫੀ ਚੱਲ ਰਿਹਾ ਹੈ, ਕੱਲ੍ਹ ਤਾਂ ਮੈਂ ਦਾਰੂ ਥੋੜ੍ਹੀ ਨਹੀਂ ਦਿੱਤੀ, ਨਾਲੇ ਕੁੜਮਾਂ ਨੂੰ ਕਿਹਾ ਸੀ ਵੀ ਅਸੀਂ ਦਾਰੂ ਵਗੈਰਾ ਪੀਣ ਵਾਲੇ ਬੰਦੇ ਹਾਂ, ਇੱਥੇ ਦਾਰੂ ਚੱਲਣੀ ਚਾਹੀਦੀ ਹੈ, ਨਾਲ ਨਾਲ ਮੀਟ ਖੁੱਲ੍ਹਾ, ਇਸ ਤਰ੍ਹਾਂ ਦੀਆਂ ਡਿਮਾਂਡਾਂ ਪਹਿਲਾਂ ਹੀ ਰੱਖੀਆਂ ਸਨ। ਇੱਥੇ ਤੱਕ ਕਿਤੇ ਦਾਰੂ ਮੀਟ ਵਾਲੀ ਸਟਾਲ ਨਜ਼ਰ ਨਹੀਂ ਆਉਂਦੀ। ਗੁੱਸੇ ਦੇ ਵਿੱਚ ਭਰਿਆ ਆਪਣੇ ਨਾਲ ਦੇ ਸਾਥੀਆਂ ਨੂੰ, ਜਿਹੜੇ ਇਸ ਆਸ ਦੇ ਨਾਲ ਬਰਾਤ ਦੇ ਨਾਲ ਆਏ ਸਨ, ਉੱਥੇ ਜਾ ਕੇ ਵਧੀਆ ਖੁੱਲ੍ਹੀ ਦਾਰੂ ਪੀਵਾਂਗੇ, ਖੁੱਲ੍ਹਾ ਮੀਟ ਖਾਵਾਂਗੇ, ਹੁਣ ਤਾਂ ਇੱਥੇ ਭਾਈ ਕੁਝ ਵੀ ਨਹੀਂ ਹੈ, ਇੱਥੇ ਤਾਂ ਸੋਫੀਆਂ ਦਾ ਵਿਆਹ ਚੱਲਦਾ ਹੈ, ਉੱਤੋਂ ਇਹਨਾਂ ਨੇ ਆਰਕੈਸਟਰਾ ਵੀ ਨਹੀਂ ਬੁਲਾਈਆਂ, ਇੱਥੇ ਤਾਂ ਸਿੱਧਾ ਸੁੱਕਾ ਜਿਹਾ ਪ੍ਰੋਗਰਾਮ ਹੈ। ਦੋਸਤੋ, ਅੱਗੇ ਜਾਂਦੇ ਹਨ, ਅੱਗੇ ਕੁੜੀ ਵਾਲਿਆਂ ਨੂੰ ਪੁੱਛਦੇ ਹਨ, ਹਾਂ ਭਾਈ ਇਹ ਕੀ ਗੱਲ ਹੈ, ਇਹ ਕੀ ਮਜ਼ਾਕ ਹੈ ਸਾਡੇ ਨਾਲ? ਤੁਸੀਂ ਤਾਂ ਕਿਹਾ ਸੀ ਵੀ ਇੱਥੇ ਵਧੀਆ ਪ੍ਰੋਗਰਾਮ ਹੋਵੇਗਾ, ਵਧੀਆ ਰੰਗਾ ਰੰਗ ਪ੍ਰੋਗਰਾਮ ਦੇ ਵਿੱਚ ਸਾਡਾ ਜੀਅ ਲੱਗਿਆ ਰਹੇਗਾ, ਲੇਕਿਨ ਇੱਥੇ ਤਾਂ ਭਾਈ ਕੁਝ ਵੀ ਨਹੀਂ ਹੈ, ਤੁਸੀਂ ਸਾਡੇ ਨਾਲ ਧੋਖਾ ਕੀਤਾ ਹੈ। ਅੱਗੋਂ ਕੁੜੀ ਦਾ ਪਿਤਾ ਜਿਹੜਾ ਹੈ ਹੱਥ ਬੰਨ੍ਹਦਾ ਹੈ, ਕਿਰਪਾ ਕਰਕੇ ਰੌਲਾ ਨਾ ਪਾਓ, ਅਸੀਂ ਤੁਹਾਡੇ ਵਾਸਤੇ ਅੱਡ ਤੋਂ ਬੰਦੋਬਸਤ ਬਾਹਰਲੇ ਪਾਸੇ ਕਰ ਦਾਂਗੇ। ਇੱਥੇ ਕੀ ਹੈ, ਸਾਡੇ ਜਿਹੜੇ ਰਿਸ਼ਤੇਦਾਰ ਹਨ ਸਾਰੇ ਸਿੱਖ ਹਨ, ਸਾਰੇ ਲਗਭਗ ਅੰਮ੍ਰਿਤਧਾਰੀ ਹਨ, ਇਹਨਾਂ ਨੂੰ ਦਾਰੂ ਵਗੈਰਾ ਮੀਟ ਵਗੈਰਾ ਪਸੰਦ ਨਹੀਂ ਹੈ। ਤੁਸੀਂ ਕਿਰਪਾ ਕਰੋ, ਇਸ ਤਰ੍ਹਾਂ ਨਾ ਕਰੋ, ਸਾਨੂੰ ਥੋੜਾ ਸਬਰ ਰੱਖੋ। ਫਿਰ ਕੀ ਹੋਇਆ, ਦਾਰੂ ਤਾਂ ਤੁਸੀਂ ਰੋਜ਼ ਪੀਂਦੇ ਹੋ, ਅੱਜ ਇਹੋ ਜਿਹਾ ਵਿਆਹ ਦੇਖ ਲਓ, ਇਹੋ ਜਿਹੇ ਵਿਆਹ ਦੇ ਵਿੱਚ ਤੁਸੀਂ ਆਨੰਦ ਲੈ ਲਓ। ਜ਼ਰੂਰੀ ਥੋੜੀ ਹੈ ਸਿਰਫ ਦਾਰੂ ਵਗੈਰਾ ਪੀ ਕੇ ਮੀਟ ਖਾ ਕੇ ਹੀ ਨਜ਼ਾਰਾ ਆਣਾ ਹੈ। ਹੁਣ ਇੰਨੀ ਗੱਲ ਸੁਣ ਕੇ ਗੁਰਜੰਟ ਦੇ ਤਾਂ ਜਿਹੜੇ ਹੋਸ਼ ਹਨ, ਤੋਤੇ ਹਨ, ਉੱਡ ਚੁੱਕੇ ਹਨ। ਉਹ ਰੌਲਾ ਪਾਉਣ ਲੱਗ ਜਾਂਦਾ ਹੈ ਵੀ ਤੁਸੀਂ ਮੇਰੀ ਜਿਹੜੀ ਮਿੱਟੀ ਹੈ ਪਲੀਤ ਕਰ ਦਿੱਤੀ ਹੈ, ਤੁਸੀਂ ਮੇਰੀ ਇੱਜ਼ਤ ਮਿੱਟੀ ਦੇ ਵਿੱਚ ਰੋੜ ਦਿੱਤੀ ਹੈ, ਬਿਲਕੁਲ ਤੁਹਾਡੇ ਨਾਲ ਰਿਸ਼ਤਾ ਲਾ ਕੇ ਤਾਂ ਮੈਂ ਪਛਤਾ ਰਿਹਾ ਹਾਂ, ਹੁਣੇ ਨਾਲ ਤੁਸੀਂ ਐਵੇਂ ਕਰ ਰਹੇ ਹੋ, ਬਾਅਦ ਦੇ ਵਿੱਚ ਕੀ ਕਰੋਗੇ? ਇਸ ਤਰ੍ਹਾਂ ਦਾ ਰੌਲਾ ਉੱਥੇ ਪੈ ਜਾਂਦਾ ਹੈ। ਸਭ ਆ ਜਾਂਦੇ ਹਨ, ਇੱਥੋਂ ਤੱਕ ਕਿ ਵਿਆਹ ਵਾਲੀ ਜਿਹੜੀ ਕੁੜੀ ਹੈ ਉਹ ਵੀ ਉੱਥੇ ਪਹੁੰਚ ਜਾਂਦੀ ਹੈ। ਰੌਲੇ ਦੇ ਵਿੱਚ ਸਭ ਆਪੋ ਆਪਣਾ ਮਤ ਰੱਖਦੇ ਹਨ। ਮੁੰਡੇ ਵਾਲੇ ਇਸ ਗੱਲ ਤੇ ਅੜੇ ਹਨ ਵੀ ਜਦੋਂ ਤੱਕ ਵਿਆਹ ਦੇ ਵਿੱਚ ਦਾਰੂ ਨਹੀਂ ਹੈ, ਜਦੋਂ ਤੱਕ ਵਿਆਹ ਦੇ ਵਿੱਚ ਮੀਟ ਨਹੀਂ ਹੈ, ਆਰਕੈਸਟਰਾ ਨਹੀਂ ਹਨ, ਉਦੋਂ ਤੱਕ ਭਲਾ ਬਾਈ ਕਾਹਦਾ ਵਿਆਹ ਹੋਇਆ? ਜੇਕਰ ਇਹੋ ਜਿਹੀ ਗੱਲ ਸੀ ਤੁਸੀਂ ਸਾਨੂੰ ਪਹਿਲਾਂ ਦੱਸਦੇ, ਅਸੀਂ ਆਪਣੇ ਪੈਸਿਆਂ ਨਾਲ ਲਿਆਂਦੇ, ਤੁਸੀਂ ਨੰਗ ਹੋ ਸਾਨੂੰ ਪਤਾ ਹੈ। ਹੁਣ ਜਦੋਂ ਨੰਗ ਵਾਲੀ ਗੱਲ ਆਖੀ, ਅਗਲਿਆਂ ਨੂੰ ਫਿਰ ਗੁੱਸਾ ਚੜ ਗਿਆ ਵੀ ਤੁਹਾਡੇ ਕੋਲ ਜ਼ਿਆਦਾ ਪੈਸਾ ਹੈ ਸਮਝਦੇ ਹਾਂ, ਤੁਸੀਂ ਪਿੰਡ ਦੇ ਮੋਹਤਬਾਰ ਬੰਦੇ ਹੋ, ਤਿੰਨ ਵਾਰ ਦੇ ਸਰਪੰਚ ਰਹੇ ਹੋ, ਅਸੀਂ ਸਭ ਸਮਝਦੇ ਹਾਂ ਤੁਹਾਡੇ ਕੋਲ ਜ਼ਮੀਨ ਬਹੁਤ ਹੈ, ਪੈਸਾ ਬਹੁਤ ਹੈ, ਲੇਕਿਨ ਸਾਨੂੰ ਨੰਗ ਨਾ ਆਖੋ, ਅਸੀਂ ਵੀ ਇੱਜ਼ਤਦਾਰ ਬੰਦੇ ਹਾਂ, ਇੱਜ਼ਤ ਖਾਤਰ ਮਰਨਾ ਮਿਟਣਾ ਜਾਣਦੇ ਹਾਂ, ਕਿਹੜੀ ਇੱਜ਼ਤ ਦੀ ਗੱਲ ਕਰਦੇ ਹੋ? ਇਸ ਤਰ੍ਹਾਂ ਦਾਰੂ ਪੀ ਕੇ ਲਿਟ ਕੇ ਮੀਟ ਖਾ ਕੇ ਭਲਾ ਕਿਹੜੀ ਇੱਜ਼ਤ ਤੁਹਾਡੀ ਬਾਕੀ ਰਹਿ ਚੁੱਕੀ ਹੈ? ਸ਼ਰਾਬੀ ਨਾ ਹੋਣ ਕਿਸੇ ਥਾਂ ਦੇ। ਹੁਣ ਜਦੋਂ ਇੰਨੀ ਗੱਲ ਕਹੀ, ਅਗਲਿਆਂ ਨੂੰ ਵੀ ਫਿਰ ਗੁੱਸਾ ਚੜ ਗਿਆ। ਦੋਸਤੋ, ਕੁੜੀ ਜਿਹੜੀ ਹੈ ਉਹ ਵਿਚਾਲੇ ਆਪ ਪੈ ਜਾਂਦੀ ਹੈ, ਦੋਹੇ ਧਿਰਾਂ ਨੂੰ ਛੁਡਾਉਣ ਦੀ ਕੋਸ਼ਿਸ਼ ਕਰਦੀ ਹੈ, ਲੇਕਿਨ ਮਾਰ ਕੁਟਾਈ ਦੇ ਵਿੱਚ, ਹਾਥਾਪਾਈ ਦੇ ਵਿੱਚ ਜਿਹੜਾ ਸਹੁਰਾ ਹੈ ਗੁਰਜੰਟ ਸਿੰਘ, ਉਹ ਆਪਣੀ ਹੋਣ ਵਾਲੀ ਨੂੰਹ ਸੁਖਪ੍ਰੀਤ ਕੌਰ ਦੇ ਮੂੰਹ ਤੇ ਇੱਕ ਜ਼ੋਰਦਾਰ ਧਾਰਦਾਰ ਚਪੇੜ ਜੜ ਦਿੰਦਾ ਹੈ। ਉਹ ਵਿਚਾਰੀ ਸਾਈਡ ਤੇ ਡਿੱਗ ਜਾਂਦੀ ਹੈ। ਹੁਣ ਜਦੋਂ ਕੁੜੀ ਦਾ ਹੀ ਚਪੇੜ ਪੈ ਗਈ, ਫਿਰ ਤਾਂ ਹੋਰ ਜ਼ਿਆਦਾ ਮਾਮਲਾ ਵਧਣਾ ਹੈ। ਦੋਵੇਂ ਧਿਰਾਂ ਆਪਸ ਦੇ ਵਿੱਚ ਲੜ ਪੈਂਦੀਆਂ ਹਨ। ਲਾੜਾ ਵੀ ਹੁਣ ਜਿਹੜਾ ਹੈ ਉਹ ਛਿੱਤਰੋ ਛਿੱਤਰੀ ਹੋ ਚੁੱਕਿਆ ਹੈ, ਉਸਦੇ ਵੀ ਵਰਨ ਲੱਗ ਪਈਆਂ ਹਨ। ਰਿਸ਼ਤੇਦਾਰਾਂ ਨੇ ਲਾੜੇ ਨੂੰ ਢਾਹ ਰੱਖਿਆ ਹੈ। ਇੱਧਰ ਚੰਗਾ ਉਹਨਾਂ ਦੀ ਮਿੱਟੀ ਕੁੱਟੀਂਦੀ ਹੈ। ਸਭ ਰਿਸ਼ਤੇਦਾਰ ਜੋ ਕਿ ਸੱਜ ਵੱਜ ਕੇ ਆਏ ਹਨ, ਹੁਣ ਕਿਸੇ ਦੇ ਕਿੱਥੋਂ ਖੂਨ ਨਿਕਲਣ ਲੱਗ ਰਿਹਾ ਹੈ, ਕਿਸੇ ਦੇ ਕਿੱਥੇ ਵੱਜੀਆਂ ਹਨ, ਕਿਸੇ ਦੇ ਕਿੱਥੇ ਨੀਲ ਪੈ ਗਿਆ ਹੈ। ਇੰਨੇ ਦੇ ਵਿਚਕਾਰ ਪੁਲਿਸ ਆ ਜਾਂਦੀ ਹੈ, ਦੋਵਾਂ ਨੂੰ ਵਿਚਾਰਿਆਂ ਨੂੰ ਮਸਾਂ ਛੁਡਾਉਂਦੀ ਹੈ। ਕਈਆਂ ਨੂੰ ਥਾਣੇ ਦੇ ਵਿੱਚ ਲਿਜਾਇਆ ਜਾਂਦਾ ਹੈ, ਜਿਸ ਦੇ ਵਿੱਚ ਗੁਰਜੰਟ ਸਿੰਘ ਵੀ ਸੀ। ਥੋੜੇ ਸਮੇਂ ਬਾਅਦ ਚਲੋ ਦੋਹਾਂ ਦੀ ਪਹੁੰਚ ਉੱਤੇ ਤੱਕ ਹੈ, ਆਪੇ ਥਾਣੇ ਦੇ ਵਿੱਚੋਂ ਸਾਰੇ ਜਣੇ ਰਲ ਮਿਲ ਕੇ ਰਜਾਮੰਦੀ ਕਰਕੇ ਬਾਹਰ ਆ ਜਾਂਦੇ ਹਨ। ਕਿਸੇ ਤੇ ਕੋਈ ਵੀ ਪਰਚਾ ਦਰਜ ਨਹੀਂ ਹੁੰਦਾ। ਦੋਸਤੋ, ਗੁਰਜੰਟ ਸਿੰਘ ਆਪਣੇ ਘਰੇ ਆ ਗਿਆ ਹੈ ਅਤੇ ਹੰਕਾਰ ਦੇ ਵਿੱਚ ਆਖਦਾ ਹੈ ਵੀ ਮੇਰੇ ਮੁੰਡੇ ਨੂੰ ਕੀ ਕੁੜੀਆਂ ਦਾ ਘਾਟਾ ਹੈ, ਅਸੀਂ ਕਿਹੜਾ ਨੰਗ ਤੁਰੇ ਫਿਰਦੇ ਹਾਂ, ਇਹੋ ਜਿਹੇ ਨੰਗਾਂ ਨਾਲ ਵਾਹ ਪਾਉਣ ਲੱਗੇ ਸੀ। ਸ਼ੁਕਰ ਹੋਇਆ ਰੱਬ ਦਾ, ਇਹੋ ਜਿਹਿਆਂ ਦਾ ਪਹਿਲਾਂ ਪਤਾ ਲੱਗ ਗਿਆ, ਨਹੀਂ ਤਾਂ ਕਿਤੇ ਬਾਅਦ ਦੇ ਵਿੱਚ ਪਤਾ ਲੱਗਿਆ ਹੁੰਦਾ ਤਾਂ ਸ਼ਾਇਦ ਮੇਰੇ ਮੁੰਡੇ ਦੀ ਜ਼ਿੰਦਗੀ ਜਿਹੜੀ ਹੈ ਇਹਨਾਂ ਨੇ ਬਰਬਾਦ ਕਰ ਦੇਣੀ ਸੀ। ਇਹੋ ਜਿਹੀਆਂ ਗੱਲਾਂ ਆਖਦਾ ਹੈ। ਸਭ ਰਿਸ਼ਤੇਦਾਰ ਜੋ ਕਿ ਹੁਣੇ-ਹੁਣੇ ਕੁੱਟੀ ਕੇ ਆਏ ਹਨ, ਜਿਨ੍ਹਾਂ ਦੀ ਹੁਣੇ-ਹੁਣੇ ਸਰਵਿਸ ਹੋਈ ਹੈ, ਸਭ ਹਾਂ ਵਿੱਚ ਸਿਰ ਹਿਲਾਉਂਦੇ ਹਨ, ਬਿਲਕੁਲ ਸਹੀ ਗੱਲ ਹੈ ਜੀ, ਕੋਈ ਗੱਲ ਨਹੀਂ, ਜੋ ਹੋਇਆ ਚੰਗਾ ਹੋਇਆ, ਹੁਣ ਆਪਾਂ ਹੋਰ ਚੰਗੀ ਕੁੜੀ ਦੇਖਾਂਗੇ, ਆਪਣੇ ਮੁੰਡੇ ਦਾ ਵਿਆਹ ਗਾਜਾ ਵਾਜਾ ਦੇ ਨਾਲ ਕਰਾਂਗੇ, ਤੁਸੀਂ ਚਿੰਤਾ ਨਾ ਕਰੋ। ਇਸ ਤਰ੍ਹਾਂ ਦੇ ਗੱਲਾਂ ਕਰਕੇ ਸਭ ਥੋੜੇ ਸਮੇਂ ਬਾਅਦ ਹੀ ਆਪੋ ਆਪਣੇ ਘਰ ਤੁਰ ਜਾਂਦੇ ਹਨ। ਕੁਝ ਲੋਕ ਉੱਥੇ ਬੈਠੇ ਹਨ ਅਤੇ ਉੱਥੇ ਬੈਠ ਕੇ ਹੀ ਵਿਚਾਰਾਂ ਕਰਦੇ ਹਨ। ਹੁਣ ਸ਼ਰਾਬਾਂ ਜਿਹੜੀਆਂ ਬਚੀਆਂ ਹਨ ਰਾਤ ਦੀਆਂ, ਉਹ ਪੀਤੀਆਂ ਜਾਂਦੀਆਂ ਹਨ ਅਤੇ ਗੁਰਜੰਟ ਸਿੰਘ ਦੁਬਾਰਾ ਟੱਲੀ ਹੋ ਕੇ ਮੰਜੇ ਤੋਂ ਥੱਲੇ ਲਿਟ ਲਿਟ ਕੇ ਚਿੱਟੇ ਕੁੜਤੇ ਪਜਾਮੇ ਦੇ ਵਿੱਚ ਹੀ ਛਾਲਾਂ ਮਾਰਦਾ ਹੈ ਅਤੇ ਲਲਕਾਰੇ ਮਾਰਦਾ ਹੈ। ਇੰਨੇ ਦੇ ਵਿੱਚ ਉਸ ਨੂੰ ਨੀਂਦ ਆ ਜਾਂਦੀ ਹੈ। ਦੋਸਤੋ, ਗਗਨਦੀਪ ਦੀ ਮਾਤਾ ਉਹ ਬੜੀ ਦੁਖੀ ਹੈ, ਕਿਉਂਕਿ ਇੱਕ ਵਧੀਆ ਪਰਿਵਾਰ ਦਾ ਰਿਸ਼ਤਾ ਅੱਜ ਮੁੱਕਰ ਚੁੱਕਿਆ ਹੈ, ਕਿਉਂਕਿ ਗੁਰਜੰਟ ਸਿੰਘ ਨੂੰ ਦਾਰੂ ਵੱਧ ਪਿਆਰੀ ਸੀ, ਨਾ ਕਿ ਇੱਕ ਸਾਊ ਪਰਿਵਾਰ। ਦੋਸਤੋ, ਐਸੇ ਤਰ੍ਹਾਂ ਸਮਾਂ ਬੀਤਦਾ ਜਾਂਦਾ ਹੈ। ਇੱਧਰ ਵਿਚਾਰੀ ਸੁਖਪ੍ਰੀਤ ਕੌਰ ਉਹ ਵੀ ਟੁੱਟ ਚੁੱਕੀ ਹੈ। ਉਸ ਦੇ ਮਨ ਦੇ ਉੱਪਰ ਗਹਿਰੀ ਚੋਟ ਲੱਗੀ ਹੈ, ਠੇਸ ਲੱਗੀ ਹੈ। ਉਹ ਇਹ ਸਭ ਨਹੀਂ ਸਹਾਰ ਸਕਦੀ, ਆਪਣੇ ਆਪ ਨੂੰ ਇੱਕ ਕਮਰੇ ਦੇ ਵਿੱਚ ਬੰਦ ਕਰ ਲੈਂਦੀ ਹੈ। ਹੁਣ ਸਭ ਪਾਸੇ ਅਫਵਾਹ ਫੈਲੇਗੀ ਵੀ ਸ਼ਾਇਦ ਕੁੜੀ ਦੇ ਵਿੱਚ ਕੋਈ ਕਮੀ ਹੋਵੇਗੀ, ਤਾਂ ਹੀ ਕਰਕੇ ਇਹ ਰਿਸ਼ਤਾ ਇੰਨਾ ਵੱਡਾ ਮੁੱਕਰ ਚੁੱਕਿਆ ਹੈ। ਕੌਣ ਕਰੇਗਾ ਉਸ ਦੇ ਨਾਲ ਵਿਆਹ? ਉਸ ਦੇ ਪਿਤਾ ਦੇ ਕੋਲ ਕਿਹੜਾ ਬਹੁਤੀ ਕੋਈ ਜ਼ਮੀਨ ਹੈ, ਉਹ ਕਿਹੜਾ ਕੋਈ ਬਹੁਤ ਸ਼ਾਹੂਕਾਰ ਹਨ। ਮਸਾਂ ਮਸਾਂ ਇੱਕ ਚਲੋ ਰਿਸ਼ਤਾ ਆਇਆ ਸੀ, ਲੇਕਿਨ ਫਿਰ ਵੀ ਚਲੋ ਰੱਬ ਦਾ ਧੰਨਵਾਦ ਵੀ ਕਰਦੀ ਹੈ। ਉਸ ਦੀਆਂ ਸਹੇਲੀਆਂ ਅੰਦਰ ਆਉਂਦੀਆਂ ਹਨ ਅਤੇ ਅੰਦਰ ਆ ਕੇ ਉਸ ਨੂੰ ਸਮਝਾਉਂਦੀਆਂ ਹਨ, ਕੋਈ ਗੱਲ ਨਹੀਂ, ਜੋ ਹੋਇਆ ਚੰਗਾ ਹੋਇਆ, ਅਤੇ ਜੇਕਰ ਇਹੋ ਜਿਹਿਆਂ ਨਾਲ ਤੇਰਾ ਰਿਸ਼ਤਾ ਜੁੜ ਜਾਂਦਾ, ਵਿਆਹ ਤੋਂ ਬਾਅਦ ਤੇਰੇ ਨਾਲ ਕੁੱਟਮਾਰ ਕਰਦੇ। ਜਿਸ ਸਹੁਰੇ ਨੇ ਤੈਨੂੰ ਵਿਆਹ ਤੋਂ ਪਹਿਲਾਂ ਹੀ ਹੱਥ ਛੱਡ ਦਿੱਤਾ, ਜਦੋਂ ਬਾਕੀ ਸਹੁਰੇ ਬਾਕੀ ਘਰ ਵਾਲੇ ਨੂੰਹਾਂ ਨੂੰ ਬਿਲਕੁਲ ਤੜੀਆਂ ਤੇ ਚੱਕ ਕੇ ਰੱਖਦੇ ਹਨ, ਘੱਟੋ ਘੱਟ ਇੱਕ ਮਹੀਨਾ ਤਾਂ ਨੂੰਹਾਂ ਨੂੰ ਬਿਲਕੁਲ ਰਾਣੀ ਬਣਾ ਕੇ ਰੱਖਦੇ ਹਨ ਅਤੇ ਬਾਅਦ ਦੇ ਵਿੱਚ ਚਲੋ ਜੋ ਹੁੰਦਾ ਹੈ ਵੇਖਿਆ ਜਾਂਦਾ ਹੈ, ਲੇਕਿਨ ਇਹਨਾਂ ਨੇ ਤਾਂ ਤੈਨੂੰ ਵਿਆਹ ਤੋਂ ਪਹਿਲਾਂ ਹੀ ਹੱਥ ਚੱਕ ਦਿੱਤਾ, ਇਹੋ ਜਿਹਿਆਂ ਨਾਲ ਜਾ ਕੇ ਕਰਨਾ ਕੀ ਸੀ? ਰੱਬ ਦਾ ਸ਼ੁਕਰ ਮਨਾ, ਟਾਈਮ ਨਾਲ ਪਤਾ ਲੱਗ ਗਿਆ, ਨਹੀਂ ਤਾਂ ਇਹੋ ਜਿਹੀਆਂ ਬਥੇਰੀਆਂ ਕੁੜੀਆਂ ਹਨ ਜੋ ਵਿਆਹ ਤੋਂ ਬਾਅਦ ਨਰਕ ਭੋਗ ਰਹੀਆਂ ਹਨ, ਵਿਆਹ ਤੋਂ ਬਾਅਦ ਜਿਨ੍ਹਾਂ ਦੀ ਜ਼ਿੰਦਗੀ ਬਿਲਕੁਲ ਖਰਾਬ ਹੋ ਚੁੱਕੀ ਹੈ। ਇਸ ਤਰ੍ਹਾਂ ਦੇ ਦਿਲਾਸੇ ਦਿੰਦੀਆਂ ਹਨ। ਹੁਣ ਸੁਖਪ੍ਰੀਤ ਕੌਰ ਕਿਉਂਕਿ ਪੜ੍ਹੀ ਲਿਖੀ ਹੈ, ਸਿਆਣੀ ਕੁੜੀ ਹੈ, ਉਹ ਸੋਚਦੀ ਹੈ ਕੋਈ ਗੱਲ ਨਹੀਂ, ਚਲੋ ਮੈਂ ਆਪਣੀ ਪੜ੍ਹਾਈ ਵੱਲ ਧਿਆਨ ਦੇਵਾਂਗੀ, ਵੈਸੇ ਵੀ ਮੈਂ ਪੜ੍ਹਨਾ ਚਾਹੁੰਦੀ ਸੀ, ਮੈਂ ਇਸ ਰਿਸ਼ਤੇ ਵਾਸਤੇ ਕਦੋਂ ਹਾਂ ਕੀਤੀ ਸੀ, ਇਹ ਤਾਂ ਮੇਰੇ ਪਿਤਾ ਜੀ ਸਨ, ਇਹ ਤਾਂ ਮੇਰੀ ਮਾਤਾ ਸੀ ਜੋ ਕਿ ਮੇਰਾ ਵਿਆਹ ਜਲਦੀ ਤੋਂ ਜਲਦੀ ਕਰਨਾ ਚਾਹੁੰਦੇ ਸੀ ਤਾਂ ਕਿ ਮੇਰੇ ਛੋਟੇ ਭਰਾ ਦੀ ਵਾਰੀ ਆਵੇ। ਇਸ ਤਰ੍ਹਾਂ ਦੀ ਗੱਲਾਂ ਮਨ ਹੀ ਮਨ ਸੋਚਦੀ ਹੈ, ਆਪੋ ਆਪਣੇ ਨੂੰ ਦਿਲਾਸਾ ਦਿੰਦੀ ਹੈ। ਹੁਣ ਤਾਂ ਦਿਲਾਸੇ ਦੇਣ ਤੋਂ ਇਲਾਵਾ ਕੰਮ ਹੀ ਕੀ ਰਹਿ ਗਿਆ ਹੈ। ਦੋਸਤੋ, ਹੌਲੀ ਹੌਲੀ ਕਰਦਾ ਕਰਦਿਆਂ ਉਹ ਆਪਣੀ ਪੜ੍ਹਾਈ ਵੱਲ ਜ਼ੋਰ ਦਿੰਦੀ ਹੈ, ਕਿਉਂਕਿ ਹੁਣ ਉਸਦੇ ਕੋਲ ਕੋਈ ਹੋਰ ਰਸਤਾ ਨਹੀਂ ਹੈ। ਹੁਣ ਤਾਂ ਬਸ ਉਹ ਜਿਹੜਾ ਆਪਣਾ ਗੁੱਸਾ ਹੈ, ਉਹ ਜਿਹੜੀ ਆਪਣੀ ਤਕਲੀਫ ਹੈ, ਦੁੱਖ ਹੈ, ਉਸ ਨੂੰ ਮਿਹਨਤ ਦੇ ਵਿੱਚ ਘੋਲ ਕੇ ਜੋ ਆਖਿਰ ਦੇ ਵਿੱਚ ਰਿਜ਼ਲਟ ਆਵੇਗਾ ਉਹ ਉਸ ਨੂੰ ਆਪਣੇ ਪੱਖ ਦੇ ਵਿੱਚ ਮਿਲੇਗਾ। ਦੋਸਤੋ, ਇਸ ਤਰ੍ਹਾਂ ਮਿਹਨਤ ਕਰਦੇ ਕਰਦਿਆਂ ਉਹ ਯੂ ਪੀ ਐਸ ਸੀ ਦਾ ਪੇਪਰ ਕਰੈਕ ਕਰ ਲੈਂਦੀ ਹੈ, ਲੇਕਿਨ ਨੰਬਰ ਘੱਟ ਹਨ, ਮਸਾਂ ਮਸਾਂ ਉਸ ਦਾ ਸਿਲੈਕਸ਼ਨ ਹੋਇਆ ਹੈ। ਫਿਰ ਵੀ ਚਲੋ ਐਸ ਡੀ ਐਮ ਦੀ ਰੈਂਕ ਉਸ ਨੂੰ ਦੇ ਦਿੱਤੀ ਜਾਂਦੀ ਹੈ, ਕੁੜੀ ਹੈ ਤਾਂ ਕਰਕੇ ਨਜ਼ਦੀਕ ਆਪਣੇ ਘਰ ਤੋਂ ਜ਼ਿਆਦਾ ਦੂਰ ਉਸ ਨੂੰ ਨਹੀਂ ਜਾਇਆ ਜਾਂਦਾ। ਦੋਸਤੋ, ਇਸ ਤਰ੍ਹਾਂ ਮਾਨਸਾ ਦੇ ਵਿੱਚ ਹੀ ਐਸ ਡੀ ਐਮ ਦੀ ਨੌਕਰੀ ਕਰਦੀ ਹੈ। ਹੌਲੀ ਹੌਲੀ ਉਸ ਦੀ ਪ੍ਰੋਬੇਸ਼ਨ ਪੂਰਾ ਹੁੰਦਾ ਹੈ। ਐਸ ਡੀ ਐਮ ਦੀ ਨੌਕਰੀ ਕਰਦਿਆਂ ਉਸ ਨੂੰ ਤਕਰੀਬਨ ਤਿੰਨ ਸਾਲ ਹੋ ਚੁੱਕੇ ਹਨ। ਮਾਨਸਾ ਦੇ ਵਿੱਚ ਹੀ ਦੂਜੇ ਬਲਾਕ ਦੇ ਵਿੱਚ ਉਸ ਨੂੰ ਭੇਜ ਦਿੱਤਾ ਜਾਂਦਾ ਹੈ। ਦੋਸਤੋ, ਉੱਥੇ ਫਿਰ ਐਸ ਡੀ ਐਮ ਦੀ ਆਪਣੀ ਨੌਕਰੀ ਜਾਰੀ ਰੱਖਦੀ ਹੈ। ਉਸ ਦੇ ਵਾਸਤੇ ਰਿਸ਼ਤਿਆਂ ਦਾ ਢੇਰ ਲੱਗ ਜਾਂਦਾ ਹੈ, ਕਿਉਂਕਿ ਐਸ ਡੀ ਐਮ ਬਣੀ ਨੂੰ ਤਕਰੀਬਨ ਢਾਈ ਤੋਂ ਤਿੰਨ ਸਾਲ ਹੋ ਚੁੱਕੇ ਹਨ।
ਲੋਕ ਸਭ ਉਸ ਦੇ ਬਾਰੇ ਜਾਣਦੇ ਹਨ, ਬੜੀ ਇਮਾਨਦਾਰ ਹੈ, ਬੜੇ ਚੰਗੇ ਸੁਭਾਅ ਵਾਲੀ ਹੈ। ਹੁਣ ਤਾਂ ਸਭ ਵੱਡੇ ਵੱਡੇ ਲੋਕ, ਨੇਤਾ ਲੋਕ, ਵੱਡੇ ਵੱਡੇ ਅਫਸਰਾਂ ਦੇ ਮੁੰਡੇ ਉਸ ਦੇ ਵਾਸਤੇ ਰਿਸ਼ਤਾ ਲੈ ਕੇ ਆਉਂਦੇ ਹਨ। ਵੱਡੇ ਵੱਡੇ ਅਫਸਰ ਆਪਣੇ ਘਰ ਦੇ ਵਿੱਚ ਇਹੋ ਜਿਹੀ ਨੂੰਹ ਲੈਣਾ ਚਾਹੁੰਦੇ ਹਨ ਜੋ ਕਿ ਚੰਗੇ ਸੁਭਾਅ ਦੀ ਹੋਵੇ, ਅੰਮ੍ਰਿਤਧਾਰੀ ਹੋਵੇ ਅਤੇ ਉਤੋਂ ਐਸਡੀਐਮ ਹੋਵੇ। ਹੁਣ ਕੁੜੀ ਦੇ ਪਿਤਾ ਨੂੰ ਵੀ ਯਕੀਨ ਆ ਚੁੱਕਿਆ ਹੈ ਵੀ ਮੇਰੀ ਕੁੜੀ ਲਾਇਕ ਬਣ ਚੁੱਕੀ ਹੈ, ਉਹ ਵੀ ਸੌਖੀ ਜਿਹੀ ਕਿਸੇ ਨੂੰ ਹਾਂ ਨਹੀਂ ਕਰਦਾ। ਦੋਸਤੋ, ਐਸੇ ਤਰ੍ਹਾਂ ਚੱਲਦਾ ਰਹਿੰਦਾ ਹੈ, ਰਿਸ਼ਤੇ ਆਉਂਦੇ ਰਹਿੰਦੇ ਹਨ, ਹੋਲਡ ਤੇ ਪਾਉਂਦੇ ਰਹਿੰਦੇ ਹਨ ਵੀ ਕਿਉਂਕਿ ਆਪਣੀ ਕੁੜੀ ਨੂੰ ਪੁੱਛਦਾ ਹੈ, ਕੁੜੀ ਅੱਗੋਂ ਕਹਿ ਦਿੰਦੀ ਹੈ ਕੋਈ ਗੱਲ ਨਹੀਂ, ਆਪਾਂ ਥੋੜਾ ਸਬਰ ਰੱਖਦੇ ਹਾਂ, ਹਜੇ ਇੰਨੀ ਕੀ ਜਲਦੀ ਹੈ, ਹੁਣੇ ਤਾਂ ਮੈਂ ਨੌਕਰੀ ਲੱਗੀ ਹਾਂ, ਢਾਈ ਕੁ ਸਾਲ ਹੋਏ ਹਨ, ਦੋ ਚਾਰ ਸਾਲ ਆਪਣੀ ਸੇਵਾ ਹੋਰ ਕਰਾ ਲਿਓ, ਬਾਅਦ ਦੇ ਵਿੱਚ ਅਗਲੇ ਘਰ ਤਾਂ ਜਾਣਾ ਹੀ ਹੈ, ਉੱਥੇ ਜਾ ਕੇ ਮੈਂ ਕੀ ਕਰ ਲਾਂਗੀ, ਉਸ ਤੋਂ ਬਾਅਦ ਤੁਹਾਡੀ ਸੇਵਾ ਉਹ ਨਹੀਂ ਹੋ ਪਾਣੀ, ਤੁਸੀਂ ਟੈਨਸ਼ਨ ਨਾ ਲਓ, ਆਪਣਾ ਘਰ ਵਧੀਆ ਬਣਾ ਕੇ ਚੰਗੀ ਕੋਠੀ ਪਾ ਕੇ ਉਸ ਤੋਂ ਬਾਅਦ ਹੀ ਮੈਂ ਅਗਲੇ ਘਰ ਜਾਵਾਂਗੀ। ਐਸੇ ਤਰ੍ਹਾਂ ਚੱਲ ਰਿਹਾ ਹੈ। ਐਸਡੀਐਮ ਸਾਹਿਬ ਦੇ ਕੋਲ ਅੱਜ ਇੱਕ ਕੇਸ ਆਇਆ ਹੈ, ਇੱਕ ਗਰੀਬ ਬੰਦਾ ਜਿਸ ਦੀ ਜ਼ਮੀਨ ਇੱਕ ਗੁਰਜੰਟ ਸਿੰਘ ਨਾਮ ਦੇ ਬੰਦੇ ਨੇ ਨੱਪ ਰੱਖੀ ਹੈ। ਉਸ ਦਾ ਇੱਕ ਕਿੱਲਾ ਵਿਚਾਰੇ ਦਾ, ਜੋ ਕਿ ਉਸ ਨੂੰ ਮਸਾਂ ਮਸਾਂ ਉਸਨੇ ਆਪਣੇ ਭਰਾਵਾਂ ਤੋਂ ਲੜ ਕੇ ਲਿਆ ਸੀ, ਹੁਣ ਇੱਕ ਕਿਸੇ ਦਬੰਗ ਬੰਦੇ ਨੇ, ਗੁਰਜੰਟ ਸਿੰਘ ਨਾਮ ਦੇ ਬੰਦੇ ਨੇ ਨੱਪ ਲਿਆ ਹੈ। ਦੋਸਤੋ, ਪੂਰੇ ਕੇਸ ਦੇ ਵਿੱਚ ਜਾਂਦੀ ਹੈ, ਉਸ ਬੰਦੇ ਨੂੰ ਐਸਡੀਐਮ ਆਫਿਸ ਦੇ ਵਿੱਚ ਬੁਲਾਇਆ ਜਾਂਦਾ ਹੈ, ਆਪਣੀ ਫਰਿਆਦ ਰੱਖਦਾ ਹੈ ਅਤੇ ਕਹਿ ਦਿੰਦਾ ਹੈ ਵੀ ਗੁਰਜੰਟ ਸਿੰਘ ਹੋਰੀ ਤਿੰਨ ਵਾਰ ਦੇ ਸਰਪੰਚ ਹਨ, ਫਲਾਣੇ ਪਿੰਡ ਦੇ ਵਿੱਚ ਰਹਿੰਦੇ ਹਨ, ਮੈਂ ਵੀ ਉਸੇ ਪਿੰਡ ਦਾ ਵਸਨੀਕ ਹਾਂ ਅਤੇ ਮੇਰੀ ਜ਼ਮੀਨ ਦਾ ਇੱਕ ਵੱਡਾ ਹਿੱਸਾ, ਇੱਕ ਕਿੱਲਾ ਜਿਹੜਾ ਹੈ ਉਹਨਾਂ ਨੇ ਨੱਪ ਰੱਖਿਆ ਹੈ ਆਪਣਾ ਕਹਿੰਦੇ ਹਨ। ਜਦੋਂ ਮੈਂ ਉੱਥੇ ਜਾਂਦਾ ਹਾਂ ਮੇਰੇ ਡਾਂਗਾਂ ਫੇਰਦੇ ਹਨ, ਆਹ ਦੇਖੋ ਜੀ ਮੇਰੇ ਇੱਥੇ ਤੇ ਜ਼ਖਮ ਕਰ ਰੱਖੇ ਹਨ, ਐਫ ਆਈ ਆਰ ਵੀ ਦਰਜ ਕਰਾਈ ਹੈ, ਲੇਕਿਨ ਪੁਲਿਸ ਉਹਨਾਂ ਦੇ ਨਾਲ ਮਿਲੀ ਹੈ, ਨੇਤਾ ਤੱਕ ਉਹਨਾਂ ਦੇ ਸੰਪਰਕ ਹਨ, ਉਹਨਾਂ ਦੇ ਸੰਬੰਧ ਹਨ, ਤੁਸੀਂ ਕਿਰਪਾ ਕਰੋ ਅਤੇ ਮੈਨੂੰ ਨਿਆਂ ਦਿਵਾਓ। ਦੋਸਤੋ, ਐਸਡੀਐਮ ਸਾਹਿਬ ਤਹਿਸੀਲਦਾਰ ਨਾਲ ਪੂਰੀ ਰਾਏ ਮਸ਼ਵਰਾ ਕਰਦੀ ਹੈ ਅਤੇ ਫਿਰ ਸੋਚਦੇ ਹਨ ਵੀ ਚਲੋ ਕੋਈ ਗੱਲ ਨਹੀਂ, ਇਹਨਾਂ ਨੂੰ ਨਿਆਂ ਦਿਵਾਉਣਾ ਚਾਹੀਦਾ ਹੈ, ਕਿਉਂਕਿ ਹੁਣ ਇਹ ਉਸ ਦਾ ਪਰਸਨਲ ਮੈਟਰ ਵੀ ਹੈ, ਕਿਉਂਕਿ ਇਹ ਉਹੀ ਗੁਰਜੰਟ ਸਿੰਘ ਹੈ ਜਿਸ ਨੇ ਇੰਨੇ ਸਾਲ ਪਹਿਲਾਂ ਉਸ ਨੂੰ ਥੱਪੜ ਮਾਰ ਕੇ ਜਲੀਲ ਕੀਤਾ ਸੀ ਵਿਆਹ ਦੇ ਵਿੱਚ ਸੱਜ ਵਿਆਹੀ ਨੂੰਹ, ਜਿਸ ਦਾ ਹਾਲੇ ਵਿਆਹ ਵੀ ਨਹੀਂ ਹੋਇਆ। ਦੋਸਤੋ, ਉਸ ਤੇ ਥੱਪੜ ਮਾਰ ਕੇ ਜਲੀਲ ਕਰਨਾ ਕਿੰਨੀ ਮਾੜੀ ਗੱਲ ਹੈ, ਕਿੰਨਾ ਨੀਚ ਬੰਦਾ ਹੋਵੇਗਾ ਜੋ ਅੱਜ ਇੱਕ ਗਰੀਬ ਦੀ ਜ਼ਮੀਨ ਵੀ ਨੱਪਣਾ ਚਾਹੁੰਦਾ ਹੈ। ਦੋਸਤੋ, ਪੂਰੇ ਮਾਮਲੇ ਦੀ ਤਹਿ ਦੇ ਵਿੱਚ ਜਾਂਦੀ ਹੈ, ਗੁਰਜੰਟ ਸਿੰਘ ਨੂੰ ਇੱਥੇ ਬੁਲਾਉਣ ਤੋਂ ਪਹਿਲਾਂ ਸਾਰੇ ਸਬੂਤ, ਸਾਰੇ ਗਵਾਹ ਇਕੱਠੇ ਕਰ ਲੈਂਦੀ ਹੈ, ਕੱਲਾ ਕੱਲਾ ਸਬੂਤ ਇਕੱਠਾ ਕਰਕੇ ਸੋਚਦੀ ਹੈ ਵੀ ਇਸ ਵਾਰ ਬਦਲਾ ਲੈਣ ਦਾ ਟਾਈਮ ਆ ਚੁੱਕਿਆ ਹੈ, ਗੁਰਜੰਟ ਸਿੰਘ ਨੂੰ ਨਹੀਂ ਛੱਡਾਂਗੀ। ਅੱਜ ਜੋ ਗਰੀਬਾਂ ਨਾਲੋਂ ਧੱਕਾ ਕਰਦਾ ਹੈ, ਜੋ ਆਪਣੇ ਆਪ ਨੂੰ ਵੱਡਾ ਹੰਕਾਰੀ ਸਮਝਦਾ ਹੈ, ਵੱਡਾ ਰੁਤਬੇਦਾਰ ਸਮਝਦਾ ਹੈ, ਅੱਜ ਉਸ ਤੋਂ ਬਦਲਾ ਲੈ ਕੇ ਛੱਡਣਾ ਹੈ। ਦੋਸਤੋ, ਇਸ ਤਰ੍ਹਾਂ ਦੀ ਗੱਲਾਂ ਕਰਦੇ ਹੋਏ ਉਸ ਗਰੀਬ ਬੰਦੇ ਨੂੰ ਗੁਰਜੰਟ ਸਿੰਘ ਦੇ ਕੋਲ ਭੇਜਿਆ ਜਾਂਦਾ ਹੈ ਅਤੇ ਆਪ ਵੀ ਨਾਲ ਜਾਂਦੀ ਹੈ। ਦੋਸਤੋ, ਸਰਕਾਰੀ ਗੱਡੀਆਂ ਜਦੋਂ ਉਸ ਗੁਰਜੰਟ ਸਿੰਘ ਦੇ ਘਰ ਆਉਂਦੀਆਂ ਹਨ, ਸਮਝ ਚੁੱਕਿਆ ਹੈ ਵੀ ਕੋਈ ਵੱਡਾ ਅਫਸਰ, ਕੋਈ ਵੱਡੇ ਅਹੁਦੇ ਵਾਲੀ ਇੱਥੇ ਆਈ ਹੈ। ਦੋਸਤੋ, ਸਰਕਾਰੀ ਗੱਡੀਆਂ ਦੇ ਵਿੱਚੋਂ ਨਾਲ ਦੋ ਸੌ ਸਰਕਾਰੀ ਗੱਡੀਆਂ ਦੇ ਅੱਗੇ ਪਿੱਛੇ ਪੁਲਿਸ ਵਾਲੀਆਂ ਗੱਡੀਆਂ ਚੱਲ ਰਹੀਆਂ ਹਨ। ਐਸਡੀਐਮ ਤਹਿਸੀਲਦਾਰ ਦੋਵੇਂ ਥੱਲੇ ਉਤਰਦੇ ਹਨ। ਐਸਡੀਐਮ ਸਾਹਿਬ ਵਾਸਤੇ ਉੱਥੇ ਕੁਰਸੀ ਮੰਗਾਈ ਜਾਂਦੀ ਹੈ। ਗੁਰਜੰਟ ਸਿੰਘ ਨੂੰ ਪਛਾਣਦਿਆਂ ਕੋਈ ਬਹੁਤੀ ਦੇਰ ਨਹੀਂ ਲੱਗਦੀ, ਇਹ ਉਹੀ ਐਸਡੀਐਮ ਹੈ, ਇਹ ਉਹੀ ਲੜਕੀ ਹੈ ਜਿਸ ਦੇ ਨਾਲ ਉਸਨੇ ਬਦਸਲੂਕੀ ਕੀਤੀ ਸੀ। ਉਸਦੇ ਪੈਰ ਕੰਬਣ ਲੱਗ ਚੁੱਕੇ ਹਨ। ਹੁਣ ਊਠ ਪਹਾੜ ਦੇ ਥੱਲੇ ਆ ਚੁੱਕਿਆ ਹੈ। ਹੁਣ ਤਾਂ ਭਾਈ ਬਸ ਰੱਬ ਹੀ ਉਸ ਨੂੰ ਬਚਾ ਸਕਦਾ ਹੈ। ਅੱਗੇ ਆਕੜਨ ਦੀ ਕੋਸ਼ਿਸ਼ ਕਰਦਾ ਹੈ, ਕਹਿ ਦਿੰਦਾ ਹੈ ਮੇਰੇ ਇਸ ਫਲਾਣੇ ਨੇਤਾ ਨਾਲ ਲਿੰਕ ਹਨ, ਇਸ ਨੇਤਾ ਨੂੰ ਮੈਂ ਜਾਣਦਾ ਹਾਂ। ਐਸਡੀਐਮ ਸਾਹਿਬ ਬੇਬਾਕ ਆਵਾਜ਼ ਦੇ ਵਿੱਚ ਕਹਿੰਦੇ ਹਨ, ਜਾਂ ਬੁਲਾ ਲੈ ਕਿਹੜੇ ਨੇਤੇ ਨੂੰ ਬੁਲਾਣਾ ਹੈ, ਕਰਦੇ ਫੋਨ ਜਿਹੜੇ ਨੂੰ ਕਰਨਾ ਹੈ। ਅੱਜ ਤਾਂ ਤੇਰੇ ਖਿਲਾਫ ਵੱਡੇ ਵੱਡੇ ਸਬੂਤ ਲੈ ਕੇ ਇੱਥੇ ਆਈ ਹਾਂ, ਗਰੀਬਾਂ ਦੀ ਜ਼ਮੀਨ ਨੱਪਦਾ ਫਿਰਦਾ ਹੈ, ਵਿਖਾ ਕਿਹੜੇ ਕਾਗਜ਼ ਹਨ ਜਿਸ ਦੇ ਆਧਾਰ ਤੇ ਤੂੰ ਇਹ ਜ਼ਮੀਨ ਵਾਹੁੰਦਾ ਫਿਰਦਾ ਹੈ। ਅੱਗੋਂ ਇੱਕ ਨਕਲੀ ਜਿਹਾ ਸਟਾਂਪ ਪੇਪਰ ਉੱਥੇ ਲਿਆਂਦੇ ਹਨ, ਜਿਸ ਦੇ ਉੱਪਰ ਉਹਨਾਂ ਨੇ ਆਪ ਹੀ ਉਸ ਵਿਚਾਰੇ ਗਰੀਬ ਦੇ ਸਾਈਨ ਕਰ ਰੱਖੇ ਹਨ ਅਤੇ ਆਪ ਹੀ ਉਸ ਵਿਚਾਰੇ ਗਰੀਬ ਦੀ ਫੋਟੋ ਲਗਾ ਕੇ ਧੱਕੇ ਨਾਲ ਉਸ ਨੂੰ ਨੋਟਰੀ ਕਰਵਾ ਰੱਖਿਆ ਹੈ। ਦੋਸਤੋ, ਜਿਵੇਂ ਹੀ ਸਾਹਮਣੇ ਰੱਖਦੇ ਹਨ, ਉਹ ਗਰੀਬ ਬੰਦੇ ਨੂੰ ਪੁੱਛਦੀ ਹੈ ਵੀ ਤੇਰੇ ਸਾਈਨ ਹਨ, ਚੱਲ ਐਂ ਕਰ, ਕੋਰੇ ਕਾਗਜ਼ ਤੇ ਸਾਈਨ ਕਰਕੇ ਦਿਖਾ। ਅਤੇ ਅੱਗੋਂ ਜਦੋਂ ਫੋਟੋ ਮਿਲਾਈ ਜਾਂਦੀ ਹੈ, ਫੋਟੋ ਵੀ ਬਹੁਤ ਪੁਰਾਣੀ ਨਿਕਲਦੀ ਹੈ। ਇਸ ਤਰ੍ਹਾਂ ਕਈ ਕਾਨੂੰਨ ਜਿਹੜੇ ਹਨ ਉਸ ਤੇ ਹਵਾਲਾ ਦਿੰਦੀ ਹੈ, ਕਹਿ ਦਿੰਦੀ ਹੈ ਗਰੀਬ ਬੰਦਾ ਤਾਂ ਐਸਸੀ ਸਮਾਜ ਦੇ ਵਿੱਚੋਂ ਹੈ, ਤੂੰ ਕਿਹੜੇ ਆਧਾਰ ਤੇ, ਕਿਸ ਆਧਾਰ ਤੇ ਇਹ ਜਿਹੜੀ ਜ਼ਮੀਨ ਹੈ ਆਪਣੇ ਨਾਂ ਕਰਵਾ ਲਈ ਹੈ, ਕਿੰਨੇ ਪੈਸੇ ਦਿੱਤੇ ਸਨ, ਸੱਚ ਸੱਚ ਦੱਸ, ਜੇਕਰ ਪੈਸੇ ਦਿੱਤੇ ਸਨ ਉਸ ਦਾ ਸਬੂਤ ਕੀ ਹੈ, ਕੋਈ ਫੋਟੋ, ਕੋਈ ਚੈੱਕ, ਕੋਈ ਲਿਖਤ ਪੜ੍ਹਤ ਉਸ ਦੇ ਵਿੱਚ ਹੋਰ ਵੀ ਹੋਈ ਹੋਵੇਗੀ, ਕਿਹੜੇ ਗਵਾਹ ਹਨ ਪੇਸ਼ ਕਰੋ, ਕਿਹੜੀ ਤਹਿਸੀਲ ਦੇ ਵਿੱਚ ਤੁਸੀਂ ਜਾ ਕੇ ਇਹ ਕੰਮ ਕੀਤਾ ਹੈ। ਸਿਰਫ ਸਟਾਂਪ ਦੇ ਆਧਾਰ ਤੇ ਤੁਸੀਂ ਥੋੜ੍ਹੀ ਐਸਸੀ ਸਮਾਜ ਦੇ ਬੰਦੇ ਦੀ ਜ਼ਮੀਨ ਨੱਪ ਲਓਗੇ, ਇਹ ਵੱਡਾ ਕੇਸ ਬਣਦਾ ਹੈ, ਤੁਹਾਡੇ ਖਿਲਾਫ ਪੁਲਿਸ ਕਾਰਵਾਈ ਕੀਤੀ ਜਾਵੇਗੀ। ਅੱਗੇ ਉਸ ਗਰੀਬ ਬੰਦੇ ਦੇ ਬਿਆਨ ਦਰਜ ਕਰਵਾਉਂਦੀ ਹੈ। ਆਹਮੋ ਸਾਹਮਣੇ ਹੁਣ ਹੋ ਚੁੱਕੇ ਹਨ। ਹੁਣ ਐਸਡੀਐਮ ਸਾਹਿਬ ਦੀ ਪਾਵਰ ਦੇਖ ਕੇ ਉਹ ਜਿਹੜਾ ਗੁਰਜੰਟ ਸਿੰਘ ਹੈ ਉਸ ਦਾ ਹੰਕਾਰ ਮੱਠਾ ਹੋ ਚੁੱਕਿਆ ਹੈ, ਹੱਥ ਜਿਹੜੇ ਹਨ ਜੁੜ ਚੁੱਕੇ ਹਨ। ਸਾਡੇ ਤੇ ਕਿਰਪਾ ਕਰੋ, ਅਸੀਂ ਇਹੋ ਜਿਹਾ ਕੁਝ ਨਹੀਂ ਕੀਤਾ, ਸਾਡੇ ਤੇ ਕੇਸ ਦਰਜ ਨਾ ਕਰੋ, ਅਸੀਂ ਇਸ ਗਰੀਬ ਬੰਦੇ ਦੀ ਜ਼ਮੀਨ ਛੱਡਣ ਨੂੰ ਤਿਆਰ ਹਾਂ, ਅਸੀਂ ਕੁਝ ਨਹੀਂ ਕਰਾਂਗੇ, ਤੁਸੀਂ ਬਸ ਸਾਨੂੰ ਛੱਡ ਦਿਓ, ਅੱਗੇ ਤੋਂ ਇਹੋ ਜਿਹੀ ਕੋਈ ਸ਼ਿਕਾਇਤ ਨਹੀਂ ਆਵੇਗੀ। ਸਾਰਾ ਜਿਹੜੀ ਉਸ ਦੀ ਹੇਕੜੀ ਸੀ ਬਾਹਰ ਆ ਚੁੱਕੀ ਸੀ। ਹੁਣ ਤਾਂ ਬਸ ਐਸਡੀਐਮ ਸਾਹਿਬ ਨੂੰ ਉਸਦੇ ਰੋਣ ਦਾ ਇੰਤਜ਼ਾਰ ਸੀ, ਕਦੋਂ ਰੋਵੇਗਾ ਵੀ ਮੈਨੂੰ ਛੱਡ ਦੇ। ਦੋਸਤੋ, ਅੱਗੋਂ ਕਹਿੰਦੀ ਹੈ ਐਵੇਂ ਕਿਵੇਂ ਛੱਡ ਦਈਏ, ਤੂੰ ਇੱਕ ਗਰੀਬ ਬੰਦੇ ਦੀ ਜ਼ਮੀਨ ਨੱਪਣ ਦੀ ਕੋਸ਼ਿਸ਼ ਕੀਤੀ ਹੈ, ਜੇਕਰ ਮੈਂ ਇੱਥੇ ਨਾ ਆਂਦੀ ਅੱਜ ਤਾਂ ਤੂੰ ਫਿਰ ਵਿਚਾਰੇ ਦੀ ਜ਼ਮੀਨ ਨੱਪ ਹੀ ਲੈਣੀ ਸੀ, ਪਤਾ ਨਹੀਂ ਕਿੰਨੇ ਗਰੀਬਾਂ ਨਾਲ ਹੋਰ ਧੱਕਾ ਕੀਤਾ ਹੋਵੇਗਾ, ਹੁਣ ਤੇਰਾ ਇਹ ਰਾਜ ਨਹੀਂ ਚੱਲਣਾ, ਤਿੰਨ ਵਾਰ ਦਾ ਤੂੰ ਸਰਪੰਚ ਰਿਹਾ ਨਾ, ਹੁਣ ਦੇਖ ਤੇਰੀ ਸਰਪੰਚੀ ਜਾਂਦੀ ਕਿੱਧਰ ਹੈ। ਦੋਸਤੋ, ਜਿਹੜੇ ਨਾਲ ਖੜੇ ਪੁਲਿਸ ਵਾਲੇ ਹਨ ਉਹਨਾਂ ਨੂੰ ਗ੍ਰਿਫਤਾਰ ਕਰਨ ਦਾ ਹੁਕਮ ਦਿੰਦੀ ਹੈ। ਸਾਰੇ ਸਬੂਤ ਜਿਹੜੇ ਹਨ ਇਸ ਦੇ ਖਿਲਾਫ ਹਨ, ਅਦਾਲਤ ਦੇ ਵਿੱਚ ਇਸ ਨੂੰ ਘਸੀੜਿਆ ਜਾਵੇਗਾ। ਦੋਸਤੋ, ਪੁਲਿਸ ਵਾਲੇ ਗੁਰਜੰਟ ਸਿੰਘ ਨੂੰ ਰੋਂਦੇ ਕੁਰਲਾਉਂਦੇ ਨੂੰ ਚੱਕ ਕੇ ਲੈ ਜਾਂਦੇ ਹਨ, ਜੀਪ ਦੇ ਵਿੱਚ ਮਾਰਦੇ ਹਨ ਚੱਕ ਕੇ ਅਤੇ ਉਸ ਨੂੰ ਪੁਲਿਸ ਥਾਣੇ ਲਿਜਾ ਕੇ ਹਵਾਲਾਤ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ, ਕਿਉਂਕਿ ਐਸਡੀਐਮ ਸਾਹਿਬ ਦਾ ਆਪ ਦਾ ਹੱਥ ਹੈ, ਜਲਦੀ ਤੋਂ ਜ਼ਮਾਨਤ ਵੀ ਨਹੀਂ ਮਿਲਦੀ, ਜਲਦੀ ਤੋਂ ਉਸ ਨੂੰ ਰਿਹਾ ਨਹੀਂ ਕੀਤਾ ਜਾਂਦਾ, ਪੁਲਿਸ ਵਾਲੇ ਵੀ ਹੁਣ ਰਫਾ ਦਫਾ ਨਹੀਂ ਕਰ ਸਕਦੇ। ਦੋਸਤੋ, ਕੋਰਟ ਦੇ ਵਿੱਚ ਕੇਸ ਚੱਲਦਾ ਹੈ ਅਤੇ ਸਾਰਾ ਕੁਝ ਚੱਲ ਚਲਾ ਕੇ ਉਸ ਤੇ ਮੋਟਾ ਜੁਰਮਾਨਾ ਲਾਇਆ ਜਾਂਦਾ ਹੈ। ਉਸ ਨੂੰ ਸਰਕਾਰ ਨੂੰ ਪੱਚੀ ਲੱਖ ਰੁਪਏ ਦਾ ਜੁਰਮਾਨਾ ਜਿਹੜਾ ਹੈ ਉਹ ਦੇਣਾ ਹੋਵੇਗਾ ਅਤੇ ਨਾਲ ਨਾਲ ਜਿਹੜੇ ਉਸ ਗਰੀਬ ਬੰਦੇ ਦੀ ਜ਼ਮੀਨ ਹੈ ਉਹ ਵੀ ਹੁਣ ਛੱਡਣੀ ਪਵੇਗੀ, ਉਸ ਦੇ ਉੱਪਰ ਵੀ ਹੁਣ ਉਸ ਦਾ ਕੋਈ ਹੱਕ ਨਹੀਂ ਰਿਹਾ। ਇਸ ਤਰ੍ਹਾਂ ਦੇ ਫੈਸਲੇ ਤੋਂ ਬਾਅਦ ਗੁਰਜੰਟ ਸਿੰਘ ਵਿਚਾਰਾ ਚੁੱਪਚਾਪ ਆਪਣੇ ਘਰ ਚਲਾ ਜਾਂਦਾ ਹੈ, ਪਛਤਾਉਂਦਾ ਹੈ, ਜੇਕਰ ਉਸ ਦਿਨ ਮੈਂ ਉਹ ਕਦਮ ਨਾ ਚੁੱਕਿਆ ਹੁੰਦਾ ਅੱਜ ਮੇਰੀ ਨੂੰਹ ਐਸਡੀਐਮ ਹੋਣੀ ਸੀ, ਜਿਸ ਦੀ ਜ਼ਮੀਨ ਚਾਹੁੰਦਾ ਉਸ ਦੀ ਜ਼ਮੀਨ ਨੱਪ ਲੈਂਦਾ ਅਤੇ ਇਹ ਜਿਹੜੇ ਦਿਨ ਹਨ ਉਹ ਮੈਨੂੰ ਦੇਖਣੇ ਨਹੀਂ ਪੈਣੇ ਸੀ। ਆਪਣਾ ਮੱਥਾ ਟੋਲਦਾ ਹੈ, ਆਪਣੇ ਆਪ ਨੂੰ ਕੋਸਦਾ ਹੈ, ਕੁਰਲਾਉਂਦਾ ਹੈ।
ਅਤੇ ਆਪਣੇ ਮੁੰਡੇ ਨੂੰ ਆਖਦਾ ਹੈ, ਤੇਰੀ ਕਿਸਮਤ ਹੀ ਮਾੜੀ ਹੈ, ਤੈਨੂੰ ਇਹੋ ਜਿਹੀ ਨੂੰਹ ਨਹੀਂ ਮਿਲੀ। ਦੋਸਤੋ, ਇਸ ਤਰ੍ਹਾਂ ਆਪਣੀ ਕਹਾਣੀ ਦਾ ਅੰਤ ਹੁੰਦਾ ਹੈ। ਐਸਡੀਐਮ ਸਾਹਿਬ ਨੇ ਚੰਗਾ ਬਦਲਾ ਲਿਆ, ਜੋ ਕਿ ਇੱਕ ਗਰੀਬ ਬੰਦੇ ਨੂੰ ਨਿਆਂ ਦਿਵਾਇਆ ਅਤੇ ਨਾਲ-ਨਾਲ ਗੁਰਜੰਟ ਸਿੰਘ ਦਾ ਜਿਹੜਾ ਹੰਕਾਰ ਸੀ ਉਸ ਨੂੰ ਭੰਨਿਆ, ਜਿਸ ਨੇ ਆਪਣੀ ਹੀ ਹੋਣ ਵਾਲੀ ਨੂੰਹ ਤੇ ਹੱਥ ਚੱਕ ਦਿੱਤਾ ਸੀ। ਇੰਨਾ ਹੰਕਾਰੀ ਬੰਦਾ ਦੋਸਤੋ ਅੱਜ ਨੀਵਾਂ ਹੋ ਕੇ ਬੈਠਾ ਹੈ। ਰੱਬ ਜਦੋਂ ਮਾਰਦਾ ਹੈ ਦੋਸਤੋ, ਡੰਗ ਨਹੀਂ ਮਾਰਦਾ, ਮੱਤ ਮਾਰ ਦਿੰਦਾ ਹੈ। ਉਹੀ ਮੱਤ ਵੱਜੀ ਸੀ ਗੁਰਜੰਟ ਸਿੰਘ ਦੀ। ਦੋਸਤੋ, ਤੁਸੀਂ ਇਸ ਕਹਾਣੀ ਬਾਰੇ ਕੀ ਸੋਚਦੇ ਹੋ? ਕੀ ਸੱਚਮੁੱਚ ਤੁਹਾਨੂੰ ਚੰਗੀ ਲੱਗੀ? ਜੇਕਰ ਚੰਗੀ ਲੱਗੀ, ਵੀਡੀਓ ਨੂੰ ਲਾਈਕ ਅਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਵੀ ਇਹੋ ਜਿਹੀਆਂ ਕਹਾਣੀਆਂ ਪਹੁੰਚਦੀਆਂ ਰਹਿਣ। ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।